ਰੱਖ ਲੈਣੇ ਇਸ ਤਰ੍ਹਾਂ ਸੈੱਟ ਕਰਕੇ। ਉਸ ਤੋਂ ਬਾਅਦ ਇਹਨੂੰ ਬਿਲਕੁਲ ਸੈੱਟ ਕਰਕੇ ਰੱਖ ਕੇ ਕੱਪੜਾ, ਫਿਰ ਆਪਾਂ ਇਹਨੂੰ ਪ੍ਰੈਸ ਵੀ ਕਰ ਲੈਣਾ ਤੇ ਇਹ ਤੋਂ ਬਾਅਦ ਇਸ ਦੀ ਲੰਬਾਈ ਦਾ ਨਿਸ਼ਾਨ ਲਾ ਲੈਣਾ। ਲੰਬਾਈ ਦਾ ਨਿਸ਼ਾਨ ਅੱਧਾ ਇੰਚ ਵੱਧ ਰੱਖ ਰੱਖ ਕੇ ਲਾਉਣਾ ਹੈ ਉੱਪਰਲੀ ਸਿਲਾਈ ਵਾਸਤੇ, ਤੇ ਅਗਲੇ ਪਾਸੇ ਆਪਾਂ 2-2 ਇੰਚ ਦਾ ਨਿਸ਼ਾਨ ਲਾਵਾਂਗੇ ਫੋਲਡ ਕਰਨ ਵਾਸਤੇ। ਜੇ ਪਾਈਪਿੰਗ ਲਾਉਣੀ ਤਾਂ ਵੱਧ ਰੱਖ ਸਕਦੇ ਆ, ਤੇ ਨਹੀਂ 2, 1.5, 2 ਇੰਚ ਬਸ ਰੱਖ ਸਕਦੇ ਆਪਾਂ। ਹੁਣ ਇਸ ਨੂੰ ਕਢਾਈ ਤੇ ਕਢਾਈ ਨੂੰ ਸੈੱਟ ਰੱਖ ਕੇ ਹੀ ਫੋਲਡ ਕਰਨਾ ਹੈ ਤੇ ਅਗਲੇ ਪਾਸੋਂ ਆਪਾਂ ਇਹਦਾ ਗਲਾਈ ਵਾਲਾ ਪਾਸਾ ਕੱਟ ਦਿਆਂਗੇ, ਗੋਲ ਕੱਪੜਾ। ਹੁਣ ਇਸ ਤੋਂ ਬਾਅਦ ਇਸ ਦਾ ਜੋੜ ਪਾਉਣਾ। ਇਸ ਤਰ੍ਹਾਂ ਨਹੀਂ ਸੈੱਟ ਆ ਰਿਹਾ ਤਾਂ ਆਪਾਂ ਅਲੱਗ ਕੱਪੜੇ ਦਾ ਜੋੜ ਪਾਵਾਂਗੇ। ਆਪਣਾ ਮੋਢਾ ਪੂਰਾ ਨਹੀਂ ਆ ਰਿਹਾ ਨਾ, ਇਸ ਤਰ੍ਹਾਂ ਦੇਖੋ। ਹਾਂਜੀ, ਹੁਣ ਆਪਾਂ ਅਲੱਗ ਕੱਪੜਾ ਪਾ ਰਹੇ ਹਾਂ। ਹਾਂਜੀ, ਇਸ ਤਰ੍ਹਾਂ ਰੱਖ ਕੇ ਆਪਾਂ ਨੂੰ 10 ਇੰਚ, 11 ਇੰਚ ਮੋਢਾ ਚਾਹੀਦਾ ਆਪਾਂ ਨੂੰ 11 ਦੇ ਹਿਸਾਬ ਨਾਲ, ਕਿਉਂਕਿ ਆਪਾਂ ਜ਼ਿਆਦਾ ਕੱਪੜਾ ਥੋੜ੍ਹਾ ਵੱਧ ਹੀ ਰੱਖਾਂਗੇ ਵਿੱਚ। ਹੁਣ ਆਪਾਂ ਮੂਹਰੀ ਰੱਖਣੀ ਇਹਦੀ 7 ਮੂਹਰੀ ਤਿਆਰ ਰੱਖਣੀ ਹੈ, 1.5 ਇੰਚ ਵੱਧ। ਇੱਥੋਂ ਬਾਂਹ ਦੀ ਫਿਟਿੰਗ 7 ਤੋਂ 7 ਇੰਚ, ਇਹਦਾ ਨਿਸ਼ਾਨ ਲਾਵਾਂਗੇ ਇਹਦੇ ਵਿੱਚ 1.5 ਇੰਚ ਵੱਧ ਰੱਖ ਕੇ ਨਿਸ਼ਾਨ ਲਾ ਕੇ। ਉੱਪਰੋਂ ਆਪਾਂ ਜਿਹੜੀ ਗਲਾਈ ਕਰਨੀ ਹੈ 2 ਇੰਚ ਸਿੱਧਾ, 3 ਇੰਚ ਦੀ ਨੀਚੇ ਕਾਟ, ਇਸ ਤੋਂ ਗਲਾਈ ਕਰਕੇ ਬਾਂਹ ਦੀ ਕਾਟ ਪਾ ਦੇਣੀ ਹੈ। ਜੇ ਇਸ ਤਰ੍ਹਾਂ ਆਪਾਂ ਕਾਟ ਪਾਉਣੀ ਹੈ, ਬਹੁਤ ਹੀ ਸੋਹਣੀ ਫਿਟਿੰਗ ਆਉਂਦੀ ਹੈ ਬਾਂਹ ਦੀ, ਸੈੱਟ ਆਉਂਦਾ ਮੋਢਾ, ਵਲ ਵੀ ਨਹੀਂ ਪੈਂਦੇ ਤੇ ਫਿਟਿੰਗ ਵੀ ਵਧੀਆ ਬਣਦੀ ਹੈ। ਇਸੇ ਤਰ੍ਹਾਂ ਆਪਾਂ ਇਸ ਨੂੰ ਮਿਲਾਉਣ ਕੱਟ ਦੇਣਾ ਤੇ ਬਾਂਹ ਦੀ ਕਟਾਈ ਹੋ ਗਈ। ਹੁਣ ਆਪਾਂ ਕੱਟਾਂਗੇ ਇਹਦੀ ਲਾਈਨਿੰਗ। ਲਾਈਨਿੰਗ ਵੀ ਉਸੇ ਤਰ੍ਹਾਂ ਆਪਣਾ ਜੇ ਮੋਢਾ ਘਟਦਾ ਹੈ ਤਾਂ ਥੋੜ੍ਹਾ ਜਿਹਾ ਜੋੜ ਪਾਉਣਾ ਨੀਚੇ, ਉਸੇ ਹਿਸਾਬ ਨਾਲ ਸੈੱਟ ਕਰਕੇ ਰੱਖ ਕੇ ਉੱਪਰ ਆਪਾਂ ਬਾਂਹ ਰੱਖ ਕੇ ਕਟਾਈ ਕਰਨੀ ਇਹਦੀ। ਇਸ ਤਰ੍ਹਾਂ ਹਿੱਲਣ ਨਹੀਂ ਦੇਣਾ ਕੱਪੜਾ, ਬਸ ਉਸੇ ਤਰ੍ਹਾਂ ਹੀ ਸੈੱਟ ਕਰਕੇ ਜੋੜ ਵੀ ਪੂਰੇ ਤੇ ਉਸੇ ਤਰ੍ਹਾਂ ਹੀ ਬਾਂਹ ਦੀ ਕਟਾਈ ਕਰ ਦੇਣੀ ਹੈ। ਹੁਣ ਆਪਾਂ ਇਹਦਾ ਸੈੱਟ ਕਰਕੇ ਹੇਠਲੇ ਜੋੜ ਕੱਟ ਲੈਣੇ ਆ, ਉਸ ਤੋਂ ਬਾਅਦ ਇਹਨੂੰ ਬੰਨ੍ਹ ਕੇ ਰੱਖ ਦੇਣਾ।